ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਦੀ ਵੀਡੀਓ ਲੈ ਕੇ ਆਏ ਆ ਬਾਈ। ਇੱਕ ਤਾਜੀ ਸੂਈ ਆ, ਟੌਪ ਬਰੀਡ, ਤੇ ਤਿੰਨ ਗੱਭਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ ਤੇ ਸਾਰੀਆਂ ਹੀ ਬਾਈ ਗਰਮੀ ਦੇ ਤੋਹਫੇ ਆ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ ਜੀ।
ਹਾਂਜੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਜਸਵਿੰਦਰ ਸਿੰਘ, ਪਿੰਡ ਸੁਰਜੀਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਹੈ ਜੀ।
ਨੇੜੇ ਪਿੰਡ ਬਾਈ?
ਨੇੜੇ ਜਲਾਲ ਰਹਿ ਗਿਆ, ਜਲਪੁਰਾ ਭਾਈ ਕਰੇਗਾ ਜੀ।
ਮੋਬਾਈਲ ਨੰਬਰ ਬੋਲ।
90410 88878 ਜੀ।
ਠੀਕ ਹੈ ਬਾਈ। ਤੇ ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਆ ਵੀਰੇ?
ਇਹ ਆ ਸੁਬਾਹ ਹੀ ਸੂਈ ਹੈ ਜੀ 4 ਵਜੇ।
ਬੱਚਾ ਕੀ ਦਿੱਤਾ ਜੀ?
ਵੱਛੀ ਦੇਤੀ ਜੀ।
ਵੱਛੀ ਬੜੀ ਚੰਗੀ ਹੈ ਨਾ।
ਹਾਂ, ਜਰਸੀ ਦੀ ਵੱਛੀ ਬਹੁਤ ਸੋਹਣੀ, ਕੱਦ ਕਾਠ ਵਾਲੀ, ਬਾਕੀ ਵੇਖ ਲਓ ਖੋਰਨੀ ਦੇ ਬਰਾਬਰ ਜਾਈ ਜਾਂਦੀ ਹੈ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਦੇਖੋ। ਸਹੀ ਹੈ ਬਾਈ, ਕਿਆ ਬਾਤ ਆ। ਤੇ ਜੇਰ ਪੈ ਗਈ ਹੈ?
ਹਾਂ, ਜੇਰ ਪੈ ਗਈ।
ਜੇਰ ਉਹ ਪਈ ਆਪਾਂ ਦਿਖਾਵਾਂਗੇ, ਕੋਈ ਚੱਕਰ ਨਹੀਂ।
ਹਾਂ, ਜੇਰ ਉਹ ਪਈ, ਦਿਖਾ ਦਿੰਦੇ।
ਕੱਦ ਚੈੱਕ ਕਰ ਲਓ ਬੈੜ ਦਾ, ਕੱਦ ਚੰਗਾ, ਬਰੀਡ ਚੰਗੀ ਆ।
ਇਹ ਜਰਸੀ ਦੇ ਸਾਹੀਵਾਲ ਚ ਕ੍ਰਾਸ ਚ ਆ ਗਈ ਜੀ।
ਗਰਮੀ ਨਹੀਂ ਮੰਨਦੀ ਹੈ ਨਾ, ਗਰਮੀ ਨਹੀਂ ਮੰਨਦੀ।
ਹਾਂ, ਨਹੀਂ ਮੰਨਦੀਆਂ ਜੀ।
ਫੈਂਡ ਫੋਲੋ, ਬਰੀਡ ਇੱਕ ਨੰਬਰ ਆ ਬਾਈ। ਮੱਝ ਨਾਲ ਦਾ ਦੁੱਧ ਦੇਣਾ।
ਹਾਂ, ਮੱਝ ਨਾਲ ਦਾ ਸਹੀ ਗੱਲ। ਦੁੱਧ ਵੀ ਬਾਕੀ ਮਾਲਕਾਂ ਚੋਇਆ ਵਾ ਕਹਿੰਦੇ 21-22 ਲੀਟਰ।
ਠੀਕ ਆ ਬਾਈ।
ਇਹਨਾਂ ਪਾ ਵੀ ਦੂ, ਲੇਵਾ ਕੋਈ ਭਰਦਾ ਕਿ ਨਹੀਂ।
ਆਰਡਰ ਬੜਾ ਕਮਾਲ ਦਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਠੰਡੀ ਦੇਖੋ ਲੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ ਬਰੀਡ।
ਬਾਕੀ ਐ ਨਹੀਂ ਖਰਾਬ ਕਰਨ ਵਾਲੀਆਂ, ਠੰਡੀਆਂ ਠੰਡੀਆਂ ਠੰਡੀ ਆ, ਐ ਨਹੀਂ ਖਰਾਬ ਕਰਨ ਵਾਲੀ। ਲਓ ਲਓ, ਐ ਨਹੀਂ ਕਿ ਛੱਡ ਛੱਪੇ ਵਾਲੀ ਆ।
ਹਾਂ ਠੰਡੀ ਵਾਲੀ ਹੈ ਨਾ।
ਹਾਂ, ਠੰਡੀ ਬਹੁਤ ਆ, ਐ ਧਾਰਾ ਮਾਰਾਂਗੇ ਆਪਾਂ, ਕੋਈ ਚੱਕਰ ਨਹੀਂ।
ਤੇ ਲੇਵਾ ਦੇਖੋ, ਲੇਵਾ ਕਮਾਲ ਦਾ, ਬਹੁਤ ਸੋਹਣਾ ਆਰਡਰ ਬਾਈ, ਕਿਆ ਬਾਤ ਹੈ। ਥਣ ਹੀ ਬੜਾ ਚੰਗਾ ਲੱਗਿਆ ਹਨਾ।
ਬਹੁਤ ਸੋਹਣਾ ਧਾਰ, ਬਹੁਤ ਸੋਹਣੀ ਆ।
ਠੰਡੀ ਸੀਲ ਆ, ਜਿਵੇਂ ਮਰਜ਼ੀ ਬਹਿ ਜਾ ਕਿ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ।
ਹਾਂ ਨਾ, ਜਿਵੇਂ ਮਰਜ਼ੀ ਲੈ, ਧਾਰ ਬਹੁਤ ਸੋਹਣੀ ਹੈ।
ਲੈ ਬਾਈ ਮਾਰੀ ਦੇ ਧਾਰਾਂ, ਕੋਈ ਚੱਕਰ ਨਹੀਂ।
ਲੈ,
ਚਵਾਈ ਚੈੱਕ ਕਰੋ, ਲੈ ਇੱਕ ਨੰਬਰ ਚਵਾਈ ਆ, ਮੋਟਾ ਮੋਟਾ ਚੋਣ ਲੱਗਿਆ, ਜਿਵੇਂ ਮਰਜ਼ੀ ਚੋਈ ਚੱਲ
ਬਾਹਲੀ ਸੋਹਣੀ ਚਵਾਈ ਬਈ, ਜਮਾ ਪੋਲੀ ਧਾਰ ਜਮਾ।
ਬਾਈ, ਤੋਹਫਾ ਹੀ ਆ ਕਿ ਨਹੀਂ, ਗਰਮੀ ਨਹੀਂ ਮੰਨਣੀ, ਫੈਂਟ ਫੁੱਲ ਮੱਝ ਨਾਲ ਦਾ ਦੁੱਧ।
ਹਾਂ, ਤੋਹਫਾ ਹੀ, ਸਹੀ ਗੱਲ ਹੈ ਜੀ। ਦੁੱਧ ਵੀ ਪਾ ਦੂ 23-24 ਕਿਲੋ ਬਈ ਆਰਾਮ ਨਾਲ, ਜੇ ਸਾਹ ਵਾਲਾ ਲੈ ਗਿਆ ਤਾਂ।
ਹਾਂ ਸਹੀ ਗੱਲ ਆ ਬਾਈ।
ਬਾਕੀ ਪਾਊ ਫੈਂਡ ਵਾਲਾ
ਬਾਕੀ ਜੇ ਡੈਰੀ 'ਚ ਪਾਉਣਾ ਰੇਟ ਬਹੁਤ ਵਧੀਆ ਮਿਲੂਗਾ ਕਿ ਨਹੀਂ ਬਾਈ।
ਬਹੁਤ ਸੋਹਣਾ ਜੀ, ਮੱਝ ਬਰਾਬਰ ਪੈਣਾ ਦੁੱਧ ਦੇ।
ਬਾਕੀ ਲੇਵਾ ਲੂਵਾ ਕਮਾਲ, ਚਵਾਈ ਇੱਕ ਨੰਬਰ, ਕੱਲਾ ਧਾਰਾਂ ਮਾਰੀਆਂ, ਮੋਟਾ ਮੋਟਾ ਚੋਣ ਲੱਗਿਆ, ਸਾਣੀ ਦੱਸਦਾ ਯਾਰ।
ਬਾਹਲੀ ਸੋਹਣੀ ਚਵਾਈ ਲੈ, ਬਹੁਤ ਸੋਹਣਾ ਚੋਣਾ, ਠੰਡੀ ਆ ਬਾਈ। ਹਾਂ ਹਾਂ, ਬਾਕੀ ਐ ਨਿਆਣਾ ਪਾ ਕੇ ਵੀ ਦੇ ਦਿੰਦੇ, ਨਿਆਣਾ ਵੀ ਪਵਾ ਲੈਂਦੀ ਆ।
ਠੰਡੀ ਫੁੱਲ ਫੁੱਲ ਬਰੀਡ ਆ। ਨਿਆਣਾ ਪਾਉਣਾ ਪਾ, ਨਹੀਂ ਪਾਉਣਾ ਨਾ ਪਾ ਲੈ, ਆਏ ਨਹੀਂ ਵੀ ਲੈਂਦੀ ਨਹੀਂ ਨਿਆਣਾ ਹੀ ਨਹੀਂ ਹੈਗਾ।
ਹਾਂ, ਐ ਨੀ ਕਿ ਨਿਆਣਾ ਪਾਉਣਾ ਪਾਓ, ਜਿੱਥੇ ਖੜ ਗਈ ਖੜ ਗਈ, ਲੱਤ ਵੀ ਨਹੀਂ ਚੱਕਦੀ।
ਲੈ ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ, ਲੈ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ।
ਹਾਂ, ਜਿਵੇਂ ਮਰਜ਼ੀ ਲੈ, ਜਿਹੜਾ ਪਾਸਾ ਮਰਜ਼ੀ ਫੜ, ਥਣਾਂ ਦਾ ਕੋਈ ਚੱਕਰ ਨਹੀਂ, ਜਿੱਧਰੋਂ ਮਰਜ਼ੀ ਲੈ।
ਕਹਿਣਾ ਕੁਛ ਨਹੀਂ ਹੈ ਨਾ, ਠੰਡੀ ਬਹੁਤ ਆ ਬਾਈ, ਇੱਕ ਨੰਬਰ ਲੇਵਾ।
ਨਾ, ਠੰਡੀ ਬਹੁਤ ਆ ਬਾਕੀ।
ਖੋਲ ਦੇ ਬਾਈ ਨਿਆਣਾ। ਤੇ ਬਰੀਡ ਦੇਖੋ ਤੇ ਥਣ ਦੇਖੋ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਬਾਈ।
ਵੇਖੋ ਪਸਮਾ ਚ ਹੁਣ ਕਿੰਨੇ ਸੋਹਣੇ ਕੱਢੇ।
ਬਾਕੀ ਦੁੱਧ ਵਾਲਾ ਪੀਸ ਆ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂ,
ਵੱਡੀ ਗੱਲ ਬੱਚਾ ਵੀ ਮਗਰ ਵੱਛੀ ਆ, ਕਿਉਂ ਵੱਛੀ ਨੇ ਬਾਈ ਨਾਲ ਹੀ ਤਿਆਰ ਹੋ ਜਾਣਾ।
ਵੱਛੀ ਆ, ਸਹੀ ਗੱਲ।
ਬਾਕੀ ਚਵਾਈ ਇੱਕ ਨੰਬਰ ਆ, ਥਣ ਇੱਕ ਨੰਬਰ, ਬਰੀਡ ਇੱਕ ਨੰਬਰ, ਚਮ।
ਠੰਡੀ ਤਾਂ ਬਾਹਲੀ ਆ ਬਈ ਯਾਰ।
ਫੇਸ ਫੂਸ ਬੜਾ ਪਿਆਰਾ ਹੈ ਨਾ ਕੰਮ।
ਹਾਂ, ਬਹੁਤ ਸੋਹਣਾ। ਨਾ ਨਾਲ ਦੇ ਪਸ਼ੂਆਂ ਨੂੰ ਖਰਾਬ ਕਰੇ, ਨਹੀਂ ਠੰਡੀ ਆ।
ਸਹੀ ਗੱਲ ਆ ਬਾਈ।
ਭਲਾ ਮੱਝਾਂ 'ਚ ਬੰਨ੍ਹਦੇ ਹਿਲਦੀ ਨੀ ਜੇ ਨਾ ਕਿਸੇ ਮਾਰੇ ਉਹਨਾਂ ਨੂੰ।
ਠੀਕ ਆ ਬਾਈ। ਲੈ ਤੋਰਾ ਚੈੱਕ ਕਰ ਲਿਓ ਕਰਮ ਵਾਲੀ ਦਾ, ਇੱਕ ਨੰਬਰ ਆ। ਜੇਰ ਆ ਪਈ ਆ ਹਨਾ, ਜੇਰ ਆ ਪਈ ਆ, ਕੰਪਲੀਟ ਆ, ਓਕੇ ਆ ਪਈ ਆ ਜੇਰ।
ਹਾਂ, ਜੇ ਰਾਹ ਪਈ ਹੈ ਸਾਰੀ ਸਾਰੀ ਪੈ ਗਈ ਵਧੀਆ।
ਠੀਕ ਆ ਬਾਈ।
ਹਾਂਜੀ।
ਕੀ ਮੁੱਲ ਆ ਵੀਰੇ ਜਾਇਜ਼?
ਮੁੱਲ ਦੇ ਦਾਂਗੇ 68,000 ਰੁਪਏ ਦੀ। ਹਾਂਜੀ।
68,000 ਦੀ ਬਾਈ ਕਹਿੰਦਾ ਬੈਠ ਦੇ ਦਿਆਂਗੇ।
ਮੁੱਲ ਨੂੰ ਕਰਾਉਣ ਨੂੰ 70 72 ਜੋ ਮਰਜ਼ੀ ਕਰੀ ਜਾਈਏ।
ਠੀਕ ਆ ਬਾਈ, ਜਮਾ ਜਾਇਜ਼ ਮੁੱਲ ਆ।
ਹਾਂ, ਬਾਕੀ ਦੁੱਧ ਬਾਈ ਪਾਊਗੀ ਹੁਣ ਆਪ ਨੂੰ ਤੈਨੂੰ ਲੇਵਾ ਹੀ ਕੋਈ ਦੱਸਦਾ ਕਿ ਨਹੀਂ।
ਲੇਵਾ ਹੀ ਦੱਸਦਾ ਬਾਈ, ਮੈਂ ਕਹਣਾ ਪੂਰਾ ਪੰਡ ਵਾਲਾ ਲੇਵਾ ਲੱਗਿਆ ਬਾਈ, ਕਿਸੇ ਪਾਸੋਂ ਕਰਮ ਵਾਲੀ ਨੂੰ ਕੋਈ ਘਾਟ ਹੀ ਨਹੀਂ।
ਹਾਂ,
ਕਿਆ ਬਾਤ ਹੈ,
ਚਲ ਆਪਾਂ 2 ਰੁਪਏ ਹੋਣੇ ਚਾਹੀਦੇ ਕਿ ਨਹੀਂ।
ਸਹੀ ਆ।
ਹਾਂ ਹਾਂ, ਜੈ ਬਾਕੀ ਐਨ ਖਰਾਬ ਕਰਨ ਵਾਲੀ ਲੈ, ਛਾੜ ਛੱਪਾ ਵਾਲੀ ਹੈ ਨਹੀਂ ਨਾ, ਠੰਡੀ ਬਹੁਤ ਆ।
ਮੁੱਲ ਵੀ ਜਮਾ ਜਾਇਜ਼ ਆ, ਖਿੱਚ ਕੇ ਮੁੱਲ ਰੱਖਿਆ ਬਾਈ ਨੇ, ਬਾਹਲਾ ਮੁੱਲ ਨਹੀਂ ਰੱਖਿਆ। ਠੰਡੀ ਵਾਲੀ ਆ।
ਲੈ,
ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਜੀ?
ਇਹ ਦੂਜਾ ਸੂਆ ਜੀ, ਦਿਨ 5-4 ਦਿਨ ਕੱਢਦੀ
ਦਿਨ ਕਿੰਨੇ ਲੂ? ਕਿੰਨਾ ਕੁ ਦੁੱਧ ਦਿੱਤਾ ਵਾ?
ਦੁੱਧ। ਪਹਿਲੇ ਸੂਏ ਨੇ 15 ਲੀਟਰ ਦਿੱਤਾ ਜੀ, ਐਤਕੀ 15-16 ਕਿਲੋ ਫੇਰ ਪਿਆ ਦੂਰਾ ਹੋਣਾ।
ਓਕੇ, ਬਰੀਡ ਇਹ ਵੀ ਸੇਮ ਆ ਹਨਾ।
ਹਾਂ ਸੇਮ ਆ ਜੀ, ਠੰਡੀ ਬਾਹਲੀ ਜੀ, ਵੇਖਿਓ ਲੈ ਐਂ ਬਹਿ ਜਾ, ਲੈ ਲੈ ਪੂਛ ਚੱਕ ਲਈ, ਲੈ ਗਿੱਟੇ ਪੇ ਚੱਕ ਲੈ, ਨਹੀਂ ਤਾਂ ਛਾਲ ਮੂੰਹ ਤੇ ਮਾਰ ਦਿੰਗਾ ਕਿ ਨਹੀਂ।
ਥਣ ਥੁਣ ਬੜਾ ਚੰਗਾ ਲੈ, ਜਿਵੇਂ ਮਰਜੀ ਬਹਿ ਜਾ, ਕੋਈ ਚੱਕਰ ਹੀ ਨਹੀਂ। ਲੈ ਕਿਆ ਵਾ, ਪੂਛ ਚੱਕ ਕੇ ਖੜ ਜਾਂਦੀ ਹੈ ਨਾ, ਠੰਡੀ ਫੁੱਲ ਆ, ਜਿਵੇਂ ਮਰਜੀ।
ਬਹੁਤ ਠੰਡੀ ਆ ਲੈ, ਐਂ ਧਾਰਾ ਮਾਰ ਦੇ ਲੈ, ਲੈ ਐ ਨਹੀਂ ਕਿ ਖਰਾਬ ਕਰੂਗੀ ਲੈ, ਨਾ ਨਾ ਜਮਾ ਹੀ ਨਹੀਂ।
ਸਹੀ ਗੱਲ। ਲੈ ਬਈ ਗੱਬਣ ਦੀਆਂ ਧਾਰਾਂ ਮਾਰਤੀਆਂ ਬਾਈ ਨੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ ਯਾਰ, ਬਾਹਲੀ ਠੰਡੀ ਆ ਯਾਰ ਹਨਾ, ਬਾਹਲਾ ਸੁਭਾਅ ਠੰਡਾ ਕਰਮ ਵਾਲੀ ਦਾ।
ਹਾਂ ਬਹੁਤ ਹੀ ਜਲੀ ਜਿਆਦੀ ਲੈ,
ਕਿਆ ਬਾਤ ਹੈ ਯਾਰ, ਗੱਬਣ ਦੀਆਂ ਧਾਰਾਂ ਮਾਰਤੀਆਂ, ਜਿਵੇਂ ਮਰਜ਼ੀ ਚੋਈ ਚੱਲ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ ਬਰੀਡ।
ਪਰਵਾਹ ਹੀ ਨਹੀਂ ਕੋਈ, ਜਿੱਥੇ ਮਰਜੀ ਲੈ ਬਾਈ। ਇਧਰਲੇ ਪਾਸੇ ਬਹਿ ਕੇ ਮਾਰ ਦਿੰਨੇ ਆ, ਐਨ ਕੀ ਛਾੜ ਮਾਰੂਗੀ ਲੈ ਲੈ ਗੱਭਣਾ ਚੱਲ ਆਪਾਂ ਨੂੰ 5-4 ਦਿਨ ਕੱਢਦੀ ਆ।
ਲੈ ਪੁੱਠੇ ਪਾਸੇ ਬਹਿ ਜਾ ਤਾਂ ਵੀ ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਸਹੀ ਆ ਬਾਈ। ਥਣ ਥੁਣ ਚਵਾਈ ਚੂਈ ਇੱਕ ਨੰਬਰ।
ਹਾਂ ਬਹੁਤ ਸੋਹਣੀ ਪੋਲੀ ਆ ਜੀ, ਲੈ ਭੋਰਾ ਵੀ ਨਹੀਂ, ਕਰਮਾਂ ਵਾਲੀ ਖਰਾਬ ਕਰਨ ਵਾਲੀ ਲੈ।
ਹੋਰਾ ਵੀ ਨਹੀਂ ਕਰਦੀ। ਠੰਡੀ ਵਾਲੀ ਆ।
ਹਾਂ ਠੰਡੀ ਬਾਹਲੀ ਆ, ਬਾਕੀ ਥਣ ਸੋਹਣਾ, 5-4 ਦਿਨ ਕੱਢਦੀ, 16-17 ਕਿਲੋ ਦੁੱਧ ਪਿਆ ਜੂਗਾ ਹੁਣ।
ਹਾਂ ਸਹੀ ਗੱਲ ਆ ਬਾਈ, ਸਹੀ ਗੱਲ ਆ। ਬਾਕੀ ਫੈਂਟ ਵਾਲਾ ਦੁੱਧ ਹੋਊ, ਗਰਮੀ ਬਿਲਕੁਲ ਨਹੀਂ ਮੰਨਣੀ, ਫੈਂਟ ਫੁੱਲ ਆਊਗੀ।
ਹਾਂ ਕਰੋ ਸੰਗ ਥੋੜਾ ਥੋੜਾ ਜਰਸੀ ਨਾਲ ਇਹਨਾਂ ਦਾ ਟੱਚ ਹੈਗਾ ਜੀ।
ਹਾਂ ਮੰਨ ਕੇ ਚੱਲ ਯਾਰ, ਜਿਵੇਂ ਹੁਣ ਮੱਝ ਲੈਣੀ ਆ ਬੰਦੇ ਨੇ, ਨਹੀਂ ਰੁਪਈਏ ਲਾਉਣੇ ਇੰਨੇ ਹਨਾ, ਮੱਝ ਤੇ ਤੈਨੂੰ ਪਤਾ ਵੀ ਕਿੰਨੇ ਰੁਪਈਏ ਲੱਗਦੇ ਆ, ਤੇ ਇਹ ਬਰੀਡ ਠੀਕ।
ਹਾਂ ਹਾਂ ਸਹੀ ਗੱਲ ਆ, ਘਰੇ ਨਾ ਬਾਹਲਾ ਬੁੜੀਆਂ ਪਸ਼ੂ ਸਾਂਭਦੀਆਂ ਜੀ, ਤੇ ਲੜ ਉਹਨਾਂ ਲਈ ਕੋਈ ਮਾੜੀਆਂ ਨਹੀਂ ਇਹ।
ਸਹੀ ਗੱਲ ਆ ਬਾਈ, ਇੱਕ ਨੰਬਰ ਬੈੜ ਠੰਡੀ ਆ, ਗੱਬਣ ਦੀਆਂ ਧਾਰਾਂ ਮਾਰਤੀਆਂ, ਕਰਮ ਵਾਲੀ ਨੇ ਕਿਹਾ ਕੁਛ ਨਹੀਂ, ਪੂਰੀ ਸੀਲ ਆ ਬਾਈ।
ਬੰਦਾ ਤਾਂ ਫਿਰ ਵੀ ਮਾੜਾ ਮੋਟਾ ਪਸ਼ੂ ਨੂੰ ਘੂਰ ਲੈਂਦਾ ਨਾ, ਜਮਾ ਹੀ ਨਹੀਂ ਬਈ, ਇੱਥੇ ਖੜ ਜਾਂਦੀ ਉੱਥੇ ਲੈ, ਜਿੱਥੇ ਮਰਜ਼ੀ ਖੜਾ ਲਾ ਲੈ, ਲੈ ਲੈ ਇੰਨੀ ਠੰਡੀ ਹੈ ਕਰਮ ਵਾਲੀ ਲੈ, ਪੁੱਠੇ ਪਾਸੇ ਬੈਠਾ ਨਾਲੇ ਲੈ, ਐ ਨਾ ਭੋਰਾ ਵੀ ਨਹੀਂ ਕਰਦੀ
ਲੈ ਜਿੱਥੇ ਮਰਜੀ ਵਿਹੜੇ ਦੇ ਵਿਚਾਲੇ ਖੜਾ ਕੇ ਬਹਿ ਗਿਆ ਬਾਈ, ਮੌਜ ਨਾਲ ਬਹਿ ਜਾ, ਕੋਈ ਚੱਕਰ ਹੀ ਨਹੀਂ। ਕਿਆ ਬਾਤ ਆ ਯਾਰ। ਕਹਿਣਾ ਕੁਛ ਨਹੀਂ ਯਾਰ।
ਨਾ, ਜਮਾ ਹੀ ਨਹੀਂ ਬਈ ਯਾਰ।
ਤੇ ਮੁੱਲ ਬਾਈ
ਇਹ ਦੇ ਦਾਂਗੇ 53 ਦੀ। ਹਾਂਜੀ
53,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਜਮਾ ਜਾਇਜ਼ ਮੁੱਲ ਆ, ਮਾਨ ਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਕਿਲੋ 2 ਕਿਲੋ ਦੁੱਧ ਘੱਟ ਦੇ ਦੇ ਪਸ਼ੂ ਠੰਡਾ ਹੋ, ਸਹੀ ਆ ਨਾ ਬਾਈ?
ਹਾਂ ਠੰਡਾ ਹੋਵੇ, ਸਹੀ ਗੱਲ ਬਈ ਯਾਰ।
ਸਾਰੀ ਤਸੱਲੀ ਬਾਈ ਨੇ ਹੁਣ ਤੁਹਾਡੇ ਸਾਹਮਣੇ ਬਾਈ ਕਰਾ।
ਭਾਰ ਪਿੱਛੇ ਦੀ ਚਾਰਾਂ ਦੀ ਆਪਣੀ ਗਾਰੰਟੀ ਹੈ ਬਈ, ਥਣਾਂ 'ਚ ਕੋਈ ਵਾਧ ਘੱਟ ਨਹੀਂ।
ਓਕੇ
ਆਨਲਾਈਨ ਵੀ ਮੰਗਾਉਂਦਾ, ਆਪਾਂ ਦੇਣਦਾਰ ਬੈਠੇ ਬਈ ਯਾਰ, ਰੁਪਈਏ ਦੀ ਵੀ ਨਹੀਂ ਹੇਰ ਫੇਰ ਇਹਨਾਂ 'ਚ।
ਠੀਕ ਆ। ਅੱਗੇ ਬਾਈ 3 ਨੰਬਰ ਜਰਸੀ ਆ ਗਈ, ਕਿਹੜਾ ਸੂਆ ਵੀਰੇ?
ਹਾਂ ਇਹ ਪੰਜਾਬ ਵਾਲੀ ਜਰਸੀ ਹੈਗੀ, ਇਹ ਵੀ ਦੂਜਾ ਸੂਆ ਸੂੰਦੀ ਹੈ ਜੀ।
ਦਿਨ ਕਿੰਨੇ ਲਊ?
ਦੇਣ ਲੈ ਜੂਗਾ 4 ਕੁ ਦਿਨ ਹੀ।
4 ਕੁ ਦਿਨ।
ਹਾਂਜੀ
ਠੀਕ ਆ। ਕਿੰਨਾ ਕੁ ਦੁੱਧ ਦੇਊ ਐਸਟੀਮੇਟ ਜਿਹਾ?
ਦੁੱਧ ਪਾਊਗੀ ਬਈ 18-20 ਕਿਲੋ ਲੈ ਬਈ ਦੱਸੀ।
ਲੇਵਾ ਬੜਾ ਚੰਗਾ ਹਨਾ, ਅਡਰ ਕਮਾਲ ਦਾ, ਬਹੁਤ ਸੋਹਣਾ ਆਰਡਰ, ਥਣ ਬੜਾ ਕਮਾਲ ਆ, ਮੁੱਠੀ ਵਾਲਾ ਥਣ, ਜਿਵੇਂ ਮਰਜ਼ੀ ਬੈਠਾ ਰਹੇ ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ, ਥਣ ਥੁਣ ਬੜਾ ਕਮਾਲ ਦਾ ਲੱਗਿਆ, ਹੱਥੀ ਚਵਾਈ ਵਾਲਾ ਥਣ ਲੱਗਿਆ, ਨੇੜ ਤੋਂ ਚੈੱਕ ਕਰਵਾਨੇ।
ਹਾਂ 20 ਕਿਲੋ ਰਾਹ ਨਾ ਪੋ, ਨਾੜਾ ਨੂੜਾ ਵੇਖ ਲੈ, ਐ ਵੀ ਨੀ ਖਰਾਬ ਕਰਨੀ, ਠੰਡੀ ਲੈ, ਬਹੁਤ ਸੋਹਣਾ, ਛਾੜ ਛੱਪੇ ਦਾ ਕੰਮ ਹੀ ਹੈ ਨਹੀਂ ਲੈ, ਲੈ ਬਾਲੀਆਂ ਠੰਡੀਆਂ ਬਾਈ ਯਾਰ, ਬਹੁਤ ਸੋਹਣਾ ਬਾਈ। ਹਾਂ ਲੈ ਆ ਨਾੜਾ ਨੂੜਾ ਵੇਖੋ, ਲੈ ਲੈ ਤੇ ਵੇਖੋ, ਇਹਨੇ ਲਾਉਣ ਲੱਗ ਗਈ ਇਹ ਆ ਵੱਡੀ ਮੋਟੀ ਨਾੜ ਦੁੱਧ ਵਾਲੀ ਲੈ, ਕਿੰਨੀ ਮੋਟੀ ਆ।
ਲੈ ਸਹੀ ਹੈ। ਖੋਲੀ ਬਾਈ ਤੋਰੀ।
ਬਾਕੀ ਪੰਜਾਬ ਵਾਲੀ ਪਿਓਰ ਜਰਸੀ ਆ ਜੀ।
ਬਾਕੀ ਕਲਰ ਬੜਾ ਚੰਗਾ ਯਾਰ ਹਨਾ, ਇਹੀ ਕਲਰ ਜਰਸੀ ਦਾ ਥੋੜਾ ਵੱਧ ਵਿਕਦਾ ਗਾ।
ਹਾਂ, ਬਹੁਤ ਪਿਆਰਾ ਜੀ। ਹਾਂ ਹਾਂ, ਸਹੀ ਗੱਲ ਹੈ।
ਹਾਂ, ਜ਼ਿਆਦਾ ਮੰਗ ਹੈ ਇਹਦੀ।
ਹਾਂਜੀ ਹਾਂਜੀ।
ਬਾਕੀ ਫੇਸ ਦੀ ਬਿਊਟੀ, ਟੋਆ ਟੂਆ, ਬੋਦੀ ਬਾਦੀ ਬਹੁਤ ਚੰਗੀ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ। ਬਰੀਡ ਇਹ ਵੀ ਸੇਮ ਆ ਗਈ, ਗਰਮੀ ਘੱਟ ਬਣੂ, ਫੈਟ ਚੰਗੀ ਹੋ।
ਹਾਂ, ਗਰਮੀ ਰਹਿਤ ਆ ਜੀ। ਹੁਣ ਜਿਹੜੀ ਚੀਜ਼ ਦੀ ਡਿਮਾਂਡ ਹੋ ਜਾਂਦੀ ਫਿਰ ਉਹ ਲੈਣੀ ਪੈਂਦੀ ਹੈ ਜੀ।
ਸਹੀ ਆ ਬਾਈ। ਇਹਦਾ ਕੀ ਮੁੱਲ ਆ ਜਾਇਜ਼?
ਇਹ ਦੇ ਦਾਂਗੇ ਜੀ 63,000 ਦੀ ਹੁਣ। ਹਾਂ, ਗੱਬਣ ਗੱਬਣ, ਬਾਕੀ ਫੇਸ ਵਿਖਾ ਦੋ ਕਿੰਨਾ ਸੋਹਣਾ।
63,000। ਹਾਂ, ਫੇਸ ਦੀ
ਪਿਓਰ ਹੈਗਾ, ਬੱਚੇ ਬੁੱਚੇ ਲੈਣੇ ਬਹੁਤ ਸੋਹਣੇ ਪਾਊਗੀ।
ਸਹੀ ਗੱਲ ਆ, ਬਿਊਟੀ ਇੱਕ ਨੰਬਰ ਆ ਜੀ, ਮੁੱਲ ਜਮਾ ਜਾਇਜ਼ ਆ।
ਹਾਂ, ਬਿਊਟੀ ਇੱਕ ਨੰਬਰ ਜੀ। ਬਾਕੀ ਤਿਆਰ ਹੋਊਗੀ ਕਿਉਂ ਉਹਨੇ ਆਪਦਾ ਉਹਨੇ ਲੇਵੇ ਨੂੰ ਰੁੱਖ ਵਿਖਾਉਣਾ ਹੀ, ਫਿਰ ਉਹ ਜਿਹਾ ਭਾਅ ਹੋ ਜੂ।
ਸਹੀ ਗੱਲ ਆ। 63,000 ਰੁਪਇਆ ਜਮਾ ਖਿੱਚ ਕੇ ਮੁੱਲ ਰੱਖਿਆ, ਬਾਕੀ ਕੋਈ ਚੱਕਰ ਨਹੀਂ, ਮਾਨਤਾਨ ਮੌਕੇ ਤੇ ਹੋ ਜਾਊਗਾ ਬਾਈ। ਵੈੜ ਚੰਗੀ ਆ, ਰਾਜੀ ਆ, ਪਲੀ ਵੀ।
ਪੂਰੀ ਰਾਜੀ ਵੀ, ਚਾਰੂ ਚੂਰੂ ਬਹੁਤ ਨੇ ਖਾਵੇਂ ਕਹਿ ਦਈਏ।
ਠੀਕ ਆ।
ਨਾਲੇ ਆਪਾਂ ਕੋਲ ਚਾਰ ਆ, ਥੋੜਾ ਹਰੇ ਘੱਟ ਆ ਬਹੁਤ ਐ ਕਹਿ ਦਈਏ ਕਿ ਨਿਆਰੇਦਾਰੀ ਆ।
ਠੀਕ ਆ ਬਾਈ। ਅੱਗੇ ਵੀਰੇ ਲਾਸਟ ਕਿਹੜਾ ਸੂਆ ਜੀ?
ਇਹ ਦੂਜਾ ਹੀ, ਇਹ ਤੀਜਾ ਮੰਨ ਲੈ ਕੋਈ ਥੋੜਾ ਮਤਲਬ ਕਿ ਬਾਡੀ 'ਚ ਵੱਡੀ ਆ, ਕੱਦ ਵਾਲੀ ਆ। ਤੀਜਾ ਮੰਨ ਕੇ ਵੀ ਆਪਣੇ ਨਾਲ ਸੌਦਾ ਕਰ ਸਕਦਾ ਜੀ।
ਠੀਕ ਆ ਬਾਈ।
ਦੁੱਧ ਇਹਨੇ ਦੂਜੇ ਸੂਏ ਦਾ ਪਾਇਆ ਵਾ ਬਾਈ 22 ਲੀਟਰ ਤੇ ਅਜੇ 5-6 ਦਿਨ ਲੈਂਦੀ ਆ।
ਓਕੇ, ਠੀਕ ਆ ਬਾਈ।
ਹਾਂ, ਠੰਡੀ ਠੰਡੀ ਇਹ ਵੀ ਬਹੁਤ ਆ। ਲੈ ਐਂ ਬਹਿ ਜਾ, ਤੋਹਫੇ ਹੀ ਆ ਇਹ ਤਾਂ ਬਾਈ ਯਾਰ ਸਾਰੀ, ਸਹੀ ਗੱਲ, ਜਿਵੇਂ ਮਰਜ਼ੀ ਬੈਠਾ ਰਹਿ ਨਾ ਯਾਰ,
ਲੈ ਸਾਰੀ ਤੋਹਫੇ ਹੀ ਆ ਬਾਈ ਲੈ ਕੇ ਬਾਈ। ਮੈਂ ਕਹਿੰਦਾ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ, ਜਿਹੜੀ ਚਾਰਾਂ ਚੋਂ ਜਿਹੜੀ ਮਰਜ਼ੀ ਲੈ ਲਓ ਬਾਈ ਨੇ ਕੱਲੀ ਕੱਲੀ ਦੀ ਤਸੱਲੀ ਕਰਾਈ ਆ ਤੁਹਾਡੇ ਸਾਹਮਣੇ ਆ।
ਸਹੀ ਗੱਲ ਆ। ਐ ਨੀ ਕਿ ਲੈ
ਲੈ ਜਿੱਥੇ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਛੱਡ ਮਨ, ਜਿੱਥੇ ਖੜਨਾ ਖੜਨਾ ਰਹਿੰਦੀਆਂ ਕਰਮ ਵਾਲੀਆਂ। ਬਾਕੀ ਆ ਢਿੱਲਾ ਢੁੱਲਾ ਵਿਖਾ ਦੋ,
ਐਦੂ ਠੰਡਾ ਪਸ਼ੂ, ਐਦੂ ਠੰਡਾ ਪਸ਼ੂ ਕੀ ਹੋ ਕਹਿੰਦੀ ਬਾਈ। ਲੈ ਪਛਾਂ ਤੋਂ ਲੇਵਾ ਚੈੱਕ ਕਰ ਲਓ, ਢਿੱਲ ਕਰੋ।
ਢਿੱਲਾ ਢੁੱਲਾ ਲੈ। ਬਾਕੀ ਲੇਵਾ ਥਣਾ ਦੀ ਕੁਆਲਿਟੀ ਸਾਰਿਆਂ ਦੀ ਇੱਕ ਨੰਬਰ ਆ। ਐ ਲੱਗੀ ਚੋਣ ਚ ਤੰਗੀ ਆਊਗੀ।
ਸਹੀ ਗੱਲ ਆ, ਮੁੱਠੀ ਵਾਲਾ ਥਾਣਾ
ਪੋਲੀ ਧਾਰ ਆ, ਜਿਵੇਂ ਪਹਿਲੇ ਨੰਬਰ ਵਾਲੀਆਂ ਧਾਰਾਂ ਮਾਰਤੀਆਂ ਉਵੇਂ ਨਿਕਲਣੀਆਂ ਇਹਨਾਂ ਦੀਆਂ।
ਸਹੀ ਆ, ਹੱਥੀ ਚਵਾਈ ਵਾਲਾ ਥਾਣਾ ਬਈ, ਐ ਨਹੀਂ ਹੈਗਾ ਵੀ ਮੰਨ ਗਿਆ ਛੋਟਾ ਥਾਣਾ ਕੋਈ।
ਹਾਂ, ਛੋਟਾ ਥਣ ਹੋਊਗਾ, ਮੈਂ ਚੁੰਡੀਆਂ ਇਹਨਾਂ ਚੋਣੀਆਂ ਪੈਣਗੀਆਂ।
ਹਾਂ,
ਬਾਕੀ ਚਾਰੂ ਚੂਰੂ ਬਹੁਤ, ਦੁੱਧ ਬਾਈ 22-23 ਕਿਲੋ ਬਰਾਉ ਨੇ ਪਾ ਦੂਗੀ, ਵੱਧ ਪਾ ਜੇ ਤਾਂ ਵੱਧ ਪਾ ਜੇ।
ਬਾਕੀ ਯਾਰ ਬਈ
ਬਾਕੀ ਕੱਦ ਵੇਖ ਲਾ ਹੁਣ ਕਿੱਡੀ ਆ, ਮੱਝਾਂ ਵਾਲਾ ਹੀ ਬਈ ਯਾਰ, ਐ ਨੀ ਖਰਾਬ ਕਰਨ ਵਾਲੀਆਂ ਗੱਲ, ਜਿੱਥੇ ਮਰਜ਼ੀ ਖੜਾ ਲਾ ਇਹਨਾਂ ਨੂੰ।
ਸਾਰੀਆਂ ਮੱਝਾਂ ਵਾਲਾ ਕੰਮ ਹੀ ਆ ਸਾਰੀਆਂ। ਹਾਂ, ਕੱਦ ਦੇਖ, ਪਲੀ ਵੀ ਚੌੜੀ ਚੂੜੀ, ਫੁੱਲ ਫੁੱਲ ਵੇਟ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ ਬਾਈ।
ਹਾਂ, ਜਿਵੇਂ ਮਰਜ਼ੀ ਲਾਈਨਾਂ ਠੰਡੀਆਂ, ਨਾਲੇ ਦੁੱਧ ਪਾਉਣਗੀਆਂ ਮੱਝਾਂ ਨਾਲ ਦਾ।
ਕਿਆ ਬਾਤ ਆ। ਲੈ ਠੰਡੀ ਦਾ ਫੁੱਲ ਆ। ਕੀ ਮੁੱਲ ਆ ਬਈ ਜਾਇਜ਼?
ਇਹ ਦੇ ਦਾਂਗੇ 67,000 ਦੀ।
ਮਾਨਤਾਨ ਹੋ ਜੂ।
ਹਾਂ, ਥੋੜਾ ਘਣਾ ਕਰ ਦਾਂਗੇ, ਬਾਕੀ ਮੁੱਲ ਆਪਾਂ ਜਾਇਜ਼ ਹੀ ਕਰੇ ਆ, ਫਿਰ ਵੀ ਚੱਲ ਥੋੜਾ ਘਣਾ ਕਰਾਂਗੇ।
ਓਕੇ ਬਾਈ, ਮੁੱਲ ਪਹਿਲਾਂ ਹੀ ਬਾਈ ਨੇ ਖਿੱਚ ਕੇ ਜੇ ਰੱਖੇ ਆ, ਬਾਕੀ ਕੋਈ ਚੱਕਰ ਨਹੀਂ ਬਾਈ ਕਹਿੰਦਾ ਮੌਕੇ ਤੇ ਮਾਨਤਾਨ ਫੇਰ ਵੀ ਕਰ ਦਿਆਂਗੇ।
ਹਾਂ, ਜਿਹੜੇ ਪਾਸੇ ਮਰਜ਼ੀ ਬਹਿ ਜਾ, ਲੈ ਇਹਨੂੰ ਪੂਰਾ ਵੀ ਖਰਾਬ ਕਰਨਾ।
ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ, ਢਿੱਲਾਂ ਦੇਖੋ।
ਆ ਢਿੱਲਾ ਢੁੱਲਾ ਵੇਖ ਲਓ, ਇਹ 5-6 ਦਿਨ ਲੈਂਦੀ ਆ,
ਸਾਰੀਆਂ ਬਲਟ ਲਾ ਕੱਢੂ ਫਿਰ ਕਰਮਾਂ ਨੇ ਸੋਹਣਾ, ਕੱਚੀ ਕੱਚੀ ਹੈ ਲੈ।
ਕੱਢ ਜਾਣੀਆਂ ਲੈ ਕੱਚੀ ਕੱਚੀ। ਬਾਕੀ ਆ ਬੁੱਬੀਆਂ ਬਾਈ ਮੂੰਹ ਹੈ ਨਹੀਂ ਇਹਨਾਂ ਦੇ।
ਠੀਕ ਆ, ਕੋਟਾਂ ਜੀਆਂ ਨੇ ਇਹਨਾਂ ਦਾ ਕੋਈ ਚੱਕਰ ਵੀ ਨਹੀਂਗਾ ਕੋਈ।
ਹਾਂ, ਮੂੰਹ ਹੈ ਨਹੀਂ ਇਹਨਾਂ ਦੇ। ਹਾਂ, ਉਹ ਤਕਰੀਬਨ ਆਈ ਜਾਂਦੇ ਪਸ਼ੂ ਦੇ।
ਹਾਂ, ਤੇ ਨਗ ਸੀ ਭਰਾ ਕੋਲੇ ਬਾਈ ਚਾਰ, ਚਾਰ ਹੀ ਸਿਰੇ ਦੇ ਆ। ਕਿਸੇ ਵੀਰ ਨੂੰ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।